ਸਤਿ ਸ਼੍ਰੀ ਅਕਾਲ ਦੋਸਤੋ, Manraj E Service YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਫਿਰ ਤੋਂ ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਵੀਡੀਓ ਲੈ ਕੇ, ਨਵੀਂ ਅਪਡੇਟ ਦੇ ਨਾਲ। ਗੱਲਬਾਤ ਕਰਾਂਗੇ, baba Farid University ਦੇ ਵੱਲੋਂ ਕਲਰਕਾਂ ਦੀ ਭਰਤੀ ਲਈ ਅਨਾਉਂਸਮੈਂਟ ਕੀਤੀ ਗਈ ਆ। ਕੌਣ-ਕੌਣ ਫਾਰਮ ਅਪਲਾਈ ਕਰ ਸਕਦਾ, ਕੀ ਉਮਰ ਹੱਦ ਰਹੇਗੀ, ਕਿੰਨੀ ਸੈਲਰੀ ਰਹੂਗੀ, ਸੋ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਬਿਨਾਂ ਸਕਿਪ ਕੀਤੇ ਹੋਏ ਧਿਆਨ ਦੇ ਨਾਲ ਜ਼ਰੂਰ ਦੇਖਿਓ। ਨਾਲ ਹੀ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਕਿਉਂਕਿ ਬਿਲਕੁਲ ਰੀਅਲ ਜਾਣਕਾਰੀ ਤੁਹਾਡੇ ਨਾਲ ਇਸ ਚੈਨਲ ਤੇ ਸਭ ਤੋਂ ਪਹਿਲਾਂ ਸਾਂਝੀ ਕੀਤੀ ਜਾਂਦੀ ਹੈ। ਸੋ ਗੱਲ ਕਰਦੇ ਹਾਂ ਜੀ, baba Farid University ਵੱਲੋਂ ਕਲਰਕਾਂ ਦੀ ਭਰਤੀ ਲਈ ਅਨਾਉਂਸਮੈਂਟ ਕੀਤੀ ਗਈ ਆ। ਤਨਖਾਹ ਦੇ ਵਿੱਚ ਤੁਹਾਡੀ 19,900 ਰੁਪਏ ਰਹਿਣ ਵਾਲੀ ਹੈ ਜੀ। ਯੋਗਤਾ BA ਪਾਸ, ਠੀਕ ਹੈ ਜੀ। ਸੋ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਜੀ ਕਿ ਜਿਹੜੇ ਫਾਰਮ ਆ ਜੀ, ਉਹ 18 ਜਨਵਰੀ ਤੋਂ ਅਪਲਾਈ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ 29 ਜਨਵਰੀ ਤੱਕ ਤੁਹਾਡੇ ਫਾਰਮ ਅਪਲਾਈ ਕੀਤੇ ਜਾਣਗੇ, ਠੀਕ ਹੈ ਜੀ। ਐਗਜ਼ਾਮ ਡੇਟ ਹਾਲੇ ਕੋਈ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ ਕਦੋਂ ਤੁਹਾਡਾ ਐਗਜ਼ਾਮ ਹੋਣਾ। ਜਦ ਹੀ ਕੋਈ ਨਵੀਂ ਅਪਡੇਟ ਆਊਗੀ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ। ਸੋ ਅੱਗੇ ਅੱਗੇ ਗੱਲ ਕਰਦੇ ਹਾਂ ਜੀ ਆਪਾਂ ਕਿ ਐਪਲੀਕੇਸ਼ਨ ਫੀਸ ਇਹਦੇ ਵਿੱਚ ਜਨਰਲ, OBC, EWS category ਦੇ ਲਈ 1770 ਰੁਪਏ ਸਰਕਾਰੀ ਫੀਸ ਰੱਖੀ ਹੋਈ ਆ। SC category ਲਈ 885 ਰੁਪਏ, ਫਿਜ਼ੀਕਲ ਹੈਂਡੀਕੈਪ ਵੀਰਾਂ ਦੇ ਲਈ 885 ਰੁਪਏ। ਫਾਰਮ ਤੁਹਾਡਾ ਆਨਲਾਈਨ ਫਿਲ ਕੀਤਾ ਜਾਊਗਾ ਜੀ। ਸੋ ਅੱਗੇ ਏਜ ਲਿਮਟ ਦੀ ਗੱਲ ਕਰੀਏ, ਜਨਰਲ ਕੈਟਾਗਰੀ ਲਈ 18 ਤੋਂ 37 ਸਾਲ, SC category ਲਈ 5 ਸਾਲ ਦੀ ਛੋਟ ਆ ਜੀ, BC ਲਈ 3 ਸਾਲ ਦੀ ਛੋਟ ਆ। ਸੋ ਅੱਗੇ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਕਲਰਕ ਦੀਆਂ ਪੋਸਟਾਂ ਨੇ, ਟੋਟਲ 13 ਪੋਸਟਾਂ ਨੇ ਜੀ। ਜੇਕਰ ਤੁਹਾਡੀ ਗ੍ਰੈਜੂਏਸ਼ਨ ਡਿਗਰੀ ਕੀਤੀ ਆ, ਪਲੱਸ ਤੁਹਾਡੇ ਕੋਲੇ 120 ਘੰਟਿਆਂ ਦਾ ਕੰਪਿਊਟਰ ਸਰਟੀਫਿਕੇਟ ਆ ਜੀ, ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਸੋ ਬਹੁਤ ਹੀ ਵਧੀਆ ਮੌਕਾ ਜੀ ਤੁਹਾਡੇ ਲਈ। baba Farid University ਦੇ ਵਿੱਚ ਕਲਰਕਾਂ ਦੀ ਭਰਤੀ ਲਈ ਅਨਾਉਂਸਮੈਂਟ ਕੀਤੀ ਗਈ ਆ। ਆਨਲਾਈਨ ਫਾਰਮ ਅਪਲਾਈ ਹੋ ਰਹੇ ਨੇ ਜੀ। 29 ਜਨਵਰੀ ਲਾਸਟ ਡੇਟ ਰੱਖੀ ਹੋਈ ਆ ਫਾਰਮਾਂ ਦੀ। ਸੋ ਕਿਰਪਾ ਕਰਕੇ ਜਿਹੜੇ ਵੀਰ ਇਹਨਾਂ ਪੋਸਟਾਂ ਲਈ ਇੰਟਰਸਟ ਰੱਖਦੇ ਨੇ, ਉਹ ਆਪਣਾ ਫਾਰਮ ਸਮਾਂ ਰਹਿੰਦੇ ਹੋਏ ਅਪਲਾਈ ਕਰ ਸਕਦੇ ਆ ਜੀ। ਸੋ ਵੀਡੀਓ ਨੂੰ ਦੇਖਣ ਦੇ ਲਈ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।